ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੀ ਸਮੂਹ ਜਨਤਾ ਨੂੰ ਬੇਨਤੀ ਹੈ ਕਿ ਮੈਂ ਤੁਹਾਡੇ ਰੂਬਰੂ ਹੋ ਕੇ ਅਹਿਮ ਖੁਲਾਸਾ ਕਰਨ ਲੱਗਾ ਵਾਂ ਇੱਕ। ਮੈਂ ਵੀ ਸੋਚਦਾ ਸੀ ਕਿ ਐਡੇ ਜੰਗੀ ਪੱਧਰ ਤੇ ਤੇ ਵਿਰੋਧੀ ਧਿਰ ਦੇ ਲੋਕ ਕਿਉਂ ਬਾਦਲ, ਬਾਦਲ, ਬਾਦਲ ਕਰਦੇ ਨੇ। ਪਤਾ ਤੇ ਮੈਨੂੰ ਹੁਣ ਲੱਗਾ ਕਿ ਵਿਦੇਸ਼ਾਂ ਵਿੱਚ ਬੈਠੇ ਕੁਛ ਸ਼ਰਾਰਤੀ ਅਨਸਰ, ਉਹਨਾਂ ਨੇ ਕੀ ਕੀਤਾ ਕਿ ਕੁਛ ਬੰਦਿਆਂ ਨੂੰ ਪੈਸੇ ਦੇ ਕੇ, ਬੜਾ ਵੱਡਾ ਫੰਡ ਦੇ ਕੇ, ਕਰੋੜਾਂ ਦੇ ਹਿਸਾਬ ਦੇ ਨਾਲ ਤੇ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਤੇ ਮੇਨ ਜਿਹੜਾ ਉਹਨਾਂ ਦਾ ਟਾਰਗੇਟ ਆ, ਨਿਸ਼ਾਨਾ, ਅਕਾਲੀ ਦਲ ਦੀ ਛਵੀ ਖਰਾਬ ਕਰਨੀ ਔਰ ਅਕਾਲੀ ਦਲ ਨੂੰ ਖਤਮ ਕਰਨ ਦੇ ਮਨਸੂਬੇ ਦੇ ਨਾਲ ਕਰੋੜਾਂ ਦੇ ਪੈਸੇ। ਹੁਣ ਜਿਹਨੂੰ ਕਰੋੜਾਂ ਦੇ ਪੈਸੇ ਮਿਲਣੇ ਤੇ ਮੁਖਾਲਫਤ ਕਰਨੀ ਹੈ। ਮਾਇਆ ਧਾਰੀ ਅਤਿ ਅੰਨ੍ਹਾ ਬੋਲਾ, ਗੁਰਬਾਣੀ ਦਾ ਵੀ ਫਰਮਾਨ ਹੈ ਕਿ ਲੋਕ ਮਾਇਆ ਦੇ ਚੱਕਰ ਦੇ ਵਿੱਚ ਅੰਨ੍ਹੇ ਹੋ ਕੇ ਆਪਣਾ ਚੰਗਾ ਬੁਰਾ ਭਲਾ ਸਮਝਣ ਤੋਂ ਅਸਮਰਥ ਹੋ ਗਏ ਨੇ। ਮੈਂ ਪੰਜਾਬੀਆਂ ਨੂੰ ਦੱਸਣਾ ਚਾਹੁੰਦਾ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਭਾਈ ਅੰਮ੍ਰਿਤਪਾਲ ਸਿੰਘ ਨੂੰ ਕਰੋੜਾਂ ਦੇ ਨਾਲ ਫੰਡਿੰਗ ਆਈ ਆ ਔਰ ਸਰਬਜੀਤ ਸਿੰਘ ਨੂੰ ਵੀ ਕਰੋੜਾਂ ਨਾਲ ਫੰਡਿੰਗ ਆਈ ਆ, ਫੰਡਿੰਗ। ਔਰ ਸਰਬਜੀਤ ਸਿੰਘ ਕਹਿੰਦਾ, ਭਾਈ ਮੈਂ ਤਾਂ ਜਿੱਤ ਕੇ ਇੱਥੇ ਕੋਠੀ ਲੈਣੀ, ਕੋਠੀ, ਤੇ ਮੈਨੂੰ ਖੁੱਲ੍ਹਾ ਗੱਫਾ ਦਿਓ। ਸਿਮਰਨਜੀਤ ਸਿੰਘ ਮਾਨ ਤੇ ਵੀ ਪਿੱਛੇ ਜਿਹੇ ਇੱਕ ਇਲਜ਼ਾਮ ਲੱਗੇ ਸੀ ਕਿ ਬਾਹਰੋਂ ਕਰੋੜਾਂ ਦਾ ਫੰਡ ਆਉਂਦਾ, ਤਾਂ ਹੀ ਤੇ ਮੁਖਾਲਫਤ ਕਰਦੇ, ਤਾਂ ਹੀ ਕਹਿੰਦੇ ਕਿ ਅਸੀਂ ਭਾਰਤ ਦੇ ਸੰਵਿਧਾਨ ਨੂੰ ਨਹੀਂ ਮੰਨਦੇ, ਤਿਰੰਗੇ ਨੂੰ ਨਹੀਂ ਮੰਨਦੇ, ਅਸੀਂ ਕਿਸੇ ਨੂੰ ਵੀ ਨਹੀਂ ਮੰਨਦੇ। ਕੱਲ੍ਹ 4 ਜੂਨ ਹੈ ਔਰ ਜੋ ਪਾਰਲੀਮੈਂਟ ਦੀਆਂ ਚੋਣਾਂ ਪਈਆਂ, ਉਹਦਾ ਰਿਜ਼ਲਟ ਵੀ ਆਉਣਾ। ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਕਿ 84, 84, 84, 84 ਸਾਰੇ ਕਰਦੇ ਨੇ। ਮਨਦੀਪ ਸਿੰਘ ਮੰਨੇ ਨੇ ਇੱਕ ਉਹ ਗੱਲ ਆਮ ਪ੍ਰਚਲਿਤ ਬੋਲਦਾ ਹੁੰਦਾ, ਕਹਿੰਦਾ ਕਿ "हम करें तो रासलीला, तुम करो तो ਕਰੈਕਟਰ ਢੀਲਾ।" ਉਹ ਗੱਲ ਕਿ ਇਹ ਜਿਹੜੇ ਲੋਕ ਨੇ, ਇਹਨਾਂ ਦੀ ਕੁਰਬਾਨੀ ਹੋ ਗਈ ਤੇ ਜਿਹੜੇ 1984 ਦੇ ਵਿੱਚ ਜਿਨ੍ਹਾਂ ਨੇ ਜੇਲ੍ਹ ਕੱਟੀ ਔਰ 325 ਪਰਿਵਾਰ ਦਰ ਦਰ ਦੀਆਂ ਠੋਕਰਾਂ ਖਾ ਰਹੇ ਨੇ ਔਰ ਕਈ ਤੇ ਵਿਚਾਰੇ ਰੋਟੀ ਤੋਂ ਵੀ ਅਸਮਰਥ ਨੇ।
ਉਹਨਾਂ ਦੀ ਜਿਹੜੀ ਜੇਲ੍ਹ ਕੱਟੀ ਆ, ਤਸ਼ੱਦਦ ਸਹੇ ਆ, ਉਹਨਾਂ ਦਾ ਕੋਈ ਉਹਨਾਂ ਦੀ ਵੈਲਿਊ ਨਹੀਂ ਆ। ਅੰਮ੍ਰਿਤਪਾਲ ਨੂੰ ਕਰੋੜਾਂ ਦਾ ਫੰਡ ਮਿਲਿਆ, ਸਰਬਜੀਤ ਨੂੰ ਕਰੋੜਾਂ ਦੇ ਨਾਲ ਫੰਡ ਮਿਲਿਆ, ਸਿਮਰਨਜੀਤ ਸਿੰਘ ਮਾਨ ਨੂੰ ਕਰੋੜਾਂ ਦੇ ਨਾਲ ਫੰਡ ਮਿਲਿਆ। ਬਈ ਬਾਹਰੋਂ ਪੈਸੇ ਆ ਰਹੇ ਆ, ਬੰਡਾਲੇ ਨੂੰ ਪੈਸੇ ਆ ਰਹੇ ਆ, ਤੇ ਜਿਹਨੂੰ ਬੋਰੀਆਂ ਦੇ ਨਾਲ ਪੈਸੇ ਆਉਣੇ ਆ, ਉਹ ਕਿਉਂ ਨਾ ਪੰਜਾਬ ਦਾ ਮਾਹੌਲ ਖਰਾਬ ਕਰੂ ਤੇ ਬਾਦਲਾਂ ਦੇ ਬਰਖਲਾਫ ਬੋਲੂਗਾ। ਸੋ ਪੰਜਾਬ ਵਾਸੀ ਇਸ ਗੱਲ ਨੂੰ ਧਿਆਨ ਨਾਲ ਸੁਣ ਲੈਣ ਤੇ ਪਹਿਰਾ ਦੇਣ ਕਿ ਪੰਜਾਬੀਆਂ ਦੀ ਮਾਂ ਬੋਲੀ ਜਿਹੜੀ ਪਾਰਟੀ ਸਿਰਫ ਸ਼੍ਰੋਮਣੀ ਅਕਾਲੀ ਦਲ ਹੈ। ਔਰ ਜਿੰਨਾ ਚਿਰ ਸ਼੍ਰੋਮਣੀ ਅਕਾਲੀ ਦਲ ਆ, ਬਾਦਲ ਵਾ, ਓਨਾ ਚਿਰ ਅਸੀਂ ਬਚੇ ਆ। ਇਹ ਪੰਜਾਬ ਨੂੰ, ਪੰਜਾਬੀਅਤ ਨੂੰ ਖਤਮ ਕਰਨ ਦੇ ਮਨਸੂਬੇ ਦੇ ਨਾਲ ਕੰਮ ਕਰ ਰਹੇ ਆ ਕੁਝ ਬੰਦੇ। ਹਰਿਆਣਾ ਕਮੇਟੀ ਵੀ ਬਾਹਰਲੇ ਬੰਦਿਆਂ ਦੇ ਸ਼ਹਿ ਤੇ ਜਿਹੜੀ ਉਹ ਬਣੀ ਆ, ਵੱਖ ਹੋਈ ਆ। ਪਹਿਲੋਂ ਇੱਕ ਵੀਡੀਓ ਸੁਣ ਲਓ, ਫਿਰ ਫੈਸਲਾ ਤੁਸੀਂ ਕਰਨਾ ਹੈ ਕਿ ਆ ਜਿਹੜੇ ਇਲੈਕਸ਼ਨ ਲੜ ਰਹੇ ਆ ਸ਼੍ਰੋਮਣੀ ਅਕਾਲੀ ਦਲ ਦੇ ਵਿਰੁੱਧ ਔਰ ਆਪਣੇ ਆਪ ਨੂੰ ਪੰਥਕ ਕਹਾਉਂਦੇ ਆ, ਇਹਨਾਂ ਨੂੰ ਕਿੱਡੀ ਵੱਡੀ ਰਕਮ ਮਿਲਦੀ ਆ ਔਰ ਆਈ ਆ ਔਰ ਆ ਰਹੀ ਆ। ਇਹ ਪਹਿਲਾਂ ਤੁਸੀਂ ਵੇਖ ਲਓ, ਸੁਣ ਲਓ, ਤੁਹਾਨੂੰ ਉਹਦਾ ਮੈਂ ਪ੍ਰੂਫ ਵਿਖਾ ਦਿੰਦਾ ਜੀ।
ਤੇ ਅਮਰੀਕਾ ਦੇ ਵਿੱਚ ਸਾਡੇ ਕੋਲ ਕਰੀਬ 1,32-33 ਹਜ਼ਾਰ ਡਾਲਰ ਹੋਇਆ।
ਓਕੇ ਜੀ।
ਤੇ ਚਲੋ 5-4 ਹਜ਼ਾਰ ਸਾਡਾ ਲੱਗ ਜਾਣਾ ਇੱਥੇ ਬਣਾਉਣ ਬਣਾਉਣ ਤੇ। ਤੇ ਜਿਹੜੇ ਆਪਣੇ ਨਾਲ ਹੋਰ ਬੰਦੇ ਆ, ਉਹ ਚਾਹੁੰਦੇ ਨੇ ਥੋੜ੍ਹੇ ਬਹੁਤੇ ਦੇਣੇ ਪੈਸੇ ਅੰਮ੍ਰਿਤਪਾਲ ਨੂੰ, ਕਰੀਬ 20 ਕੁ ਲੱਖ ਡਾਲਰ, 20 ਕੁ ਲੱਖ ਰੁਪਈਆ।
ਹਾਂਜੀ।
ਤੇ ਮੈਂ ਚਾਹੁੰਦਾ ਥੋੜ੍ਹਾ ਵੀ ਤੁਹਾਨੂੰ ਦਿੱਤਾ ਜਾਵੇ ਜ਼ਿਆਦਾ ਫੰਡ।
ਅੱਛਾ ਜੀ।
ਕਿਉਂਕਿ
ਕਿੰਨੇ ਚ ਕਿੰਨੇ ਆ?
1,33,000 ਡਾਲਰ ਅਮਰੀਕਨ।
1,33,000 ਡਾਲਰ ਜਾਂ ਰੁਪਈਏ?
ਡਾਲਰ, ਡਾਲਰ ਬ੍ਰਦਰ। ਬਹੁਤ ਇਕੱਠ ਹੋਇਆ ਬਾਈ ਜੀ ਉੱਥੇ।
ਤੇ ਫਿਰ ਉਹਨੂੰ ਕਿੰਨੇ ਦੇਣੇ ਆ? 20,000 ਡਾਲਰ?
20,000, ਹਾਂ, ਵੀ 16 ਕੁ ਲੱਖ ਰੁਪਈਆ ਬਣ ਜੂ, 15-16।
ਦੇ ਦੋ ਫਿਰ ਬਾਕੀ ਆਪਾਂ ਨੂੰ।
ਵੀ ਤੁਹਾਨੂੰ ਕਿੰਨੇ ਦੇ ਦਈਏ?
ਆਪਾਂ ਤੁਸੀਂ ਦੇ
ਕਿਉਂਕਿ ਉਹ ਕਿਉਂਕਿ ਅਸੀਂ ਹੁਣ ਤੁਹਾਨੂੰ ਸਾਰਿਆਂ ਨੂੰ ਦੇਣਾ ਚਾਹੁੰਦੇ ਆ, ਵੀ ਕੋਈ ਉਹ ਫਿਰ ਥੋੜ੍ਹਾ ਚਾਹੁੰਦੇ, ਸਿਮਰਨਜੀਤ ਮਾਨ ਨੂੰ ਵੀ ਦੇਣਾ ਚਾਹੁੰਦੇ ਆ। ਤੁਹਾਨੂੰ ਕਿੰਨੇ ਦੇ ਦਈਏ ਅਸੀਂ?
ਠੀਕ ਹੈ, ਓਨੇ ਕੁ ਮੈਨੂੰ ਦੇ ਦਿਓ ਜਿੰਨੇ ਅੰਮ੍ਰਿਤਪਾਲ ਨੂੰ ਦਓਗੇ।
ਚਲੋ ਠੀਕ ਹੈ ਫਿਰ ਬਾਈ ਜੀ।
ਹਾਂ।
ਕਿ ਔਰ ਅੰਮ੍ਰਿਤਪਾਲ ਦਾ 15 ਕੁ ਲੱਖ ਹੀ ਦੇਣਾ ਹੈਗਾ, ਕਿਉਂਕਿ ਉਹਦਾ ਬਹੁਤ ਫੰਡ ਹੋ ਗਿਆ ਉੱਧਰ ਆਲਰੇਡੀ।
ਠੀਕ ਹੈ ਜੀ।
ਹੂੰ।
ਬਾਕੀ ਦੇਖ ਲਓ, ਜੇ ਵੱਧ ਕਰ ਸਕਦੇ ਹੋ ਵੱਧ ਕਰ ਦਿਓ, ਕਿਉਂਕਿ ਆਪਾਂ ਮਕਾਨ ਵੀ ਲੈਣਾ, ਹੁਣ ਉਰੀ ਰਹਿਣਾ ਜੀ, ਆਪਾਂ ਉੱਧਰ ਪਿੱਛੇ ਨੂੰ ਨਹੀਂ ਜਾਣਾ।
ਅੱਛਾ।
ਆਪਾਂ 2027 ਦਾ ਨਿਸ਼ਾਨਾ ਦੇਖਣਾ ਹੈ।
ਠੀਕ ਹੈ ਜੀ।
ਹਾਂ ਬਾਈ ਫਤਿਹ ਜੀ, ਆਪਾਂ ਇਹ ਨਹੀਂ ਦੇਖਣਾ ਹੁਣ ਜਿੱਤ ਗਏ।
ਕਿਉਂਕਿ ਅਸੀਂ ਤੁਹਾਨੂੰ ਵੀਰੇ, ਅੱਛਾ ਅੱਛਾ, ਕੀ ਨਿਸ਼ਾਨਾ ਆਪਣਾ?
ਆਪਾਂ ਜਿੱਤ ਕੇ ਘਰੇ ਨਹੀਂ ਬਹਿਣਾ, ਆਪਣਾ ਤਾਂ ਗਾਹਾਂ ਨੂੰ ਇਹਨਾਂ ਨੂੰ ਬਾਦਲ ਕਿਆਂ ਨੂੰ ਖਤਮ ਕਰਕੇ ਆਪਣੀ ਧਿਰ ਮੂਹਰੇ ਲਿਆਉਣ ਦਾ ਨਿਸ਼ਾਨਾ ਹੈ। ਲੋਕ ਬਾਈ ਜੀ ਬਾਦਲ ਕਿਆਂ ਦੇ ਮੰਤਰੀਆਂ ਦੇ ਸੰਤਰੀਆਂ ਦੇ ਸਭ ਫੋਨ ਆਉਂਦੇ ਆ ਮੈਨੂੰ ਬਈ ਮੂਹਰੇ ਲੱਗੋ ਤੁਸੀਂ।
ਅੱਛਾ। ਠੀਕ ਹੈ।
ਹਾਂ, ਸਾਰਿਆਂ ਦੇ ਮੈਨੂੰ ਕਈਆਂ ਦੇ ਫੋਨ ਆ ਲਏ, ਸੁਨੇਹੇ ਆਲੇ, ਫੋਨ ਆਲੇ, ਬਾਈ ਜੀ ਵੀ ਮੂਹਰੇ ਲੱਗੋ, ਨਾਲ ਲੱਗਾਂਗੇ ਤੁਹਾਡੇ। ਬਾਦਲ ਕਿਆਂ ਤੋਂ ਤਾਂ ਤੰਗ ਹੈ ਲੋਕ, ਇਹਨਾਂ ਨੂੰ ਤਾਂ ਬਾਈ ਜੀ ਧਿਰ ਨਹੀਂ ਦਿਖ ਰਹੀ ਲੋਕਾਂ ਨੂੰ।
ਸਹੀ ਗੱਲ ਹੈ ਬਾਈ। ਪਰ ਬਾਈ ਤੁਸੀਂ ਤਾਂ ਬਹੁਤ ਟਾਈਮ ਦੇ ਲੋਕ ਰਹੇ ਕਰਕੇ ਨਾ ਮੈਂ ਵੀ ਚਾਹੁੰਦਾ ਗਾ ਵੀ ਤੁਹਾਨੂੰ ਹੀ ਜ਼ਿਆਦਾ ਫੰਡ ਦਿੱਤਾ ਜਾਵੇ, ਕਿਉਂਕਿ ਕਰੀਬ $1,30,000 ਆ ਇੱਧਰ ਬਣ ਗਿਆ, ਮੀਨਜ਼ 80 ਲੱਖ ਤੇ ਕਰੀਬ 1 ਕਰੋੜ ਸਮਥਿੰਗ ਹੈ ਨਾ।
ਹਾਂ ਜੀ। ਹੂੰ।
ਹੂੰ। ਤੇ ਫਿਰ
ਦੇਖ ਲਓ ਬਾਕੀ ਜਿਵੇਂ ਫਿਰ ਤੁਸੀਂ ਕਰਨਾ।
ਤੁਹਾਨੂੰ 80 ਕੁ ਲੱਖ ਰੁਪਏ ਦੇ ਦਈਏ ਬਾਈ?
ਦੇ ਦਿਓ ਜੀ, ਬਹੁਤ ਵਧੀਆ ਰਹੂਗਾ ਕੰਮ ਆਪਣਾ ਤਾਂ, ਆਪਾਂ ਤਾਂ ਜਗ੍ਹਾ ਵੀ ਲੈਣੀ ਹੈ, ਸਾਰਾ ਕੁਝ ਕਰਨਾ ਜੀ।
ਹੈਂ? ਅੱਛਾ, ਤੇ ਫਿਰ ਫੰਡ ਹੋ ਵੀ ਗਿਆ ਹੋਣਾ ਇਹ ਤਾਂ ਫਿਰ ਥੋੜਾ ਬਹੁਤਾ ਤਾਂ ਕਰੋੜ ਖੰਡ ਤਾਂ।
ਹਾਂਜੀ।
ਮੈਂ ਕਿਹਾ ਕਰੋੜ ਖੰਡ ਤਾਂ ਬਣ ਵੀ ਗਿਆ ਹੋਣਾ ਇਹ ਤਾਂ ਥੋੜਾ ਬਹੁਤਾ।
ਨਹੀਂ ਨਹੀਂ, ਹਾਂ ਥੋੜਾ ਬਣ ਗਿਆ ਜੀ, ਘੱਟ ਬਣ ਗਿਆ।
ਅੱਛਾ ਅੱਛਾ।
ਐਵੇਂ ਕਹੀਏ, ਹਾਂ ਆਪਣੇ ਕੋਲੇ ਬਾਈ ਫਿਰ ਪਹਿਲਾਂ ਵੀ ਕੁਛ ਨਹੀਂ ਨਾ ਹੈ।
ਅੱਛਾ, ਪਹਿਲਾਂ ਕਿਸੇ ਦਿੱਤਾ ਹੀ ਨਹੀਂ ਨਾ ਬਾਈ ਤੁਹਾਨੂੰ, ਪਹਿਲਾਂ ਸਿਮਰਨਜੀਤ ਮਾਨ ਮੂਨ ਹੀ ਖਾਈ ਗਿਆ ਨਾ ਅਸਲ ਵਿੱਚ ਤਾਂ।
ਚੱਕਰ ਇਹ ਵੀ ਹੈ ਆਪਾਂ। ਉਹ ਬਾਈ ਜੀ ਬਸ ਹੁਣ ਤੁਹਾਡੇ ਸਾਹਮਣੇ ਆਪਣੇ ਖਿਲਾਫ ਕੈਂਡੀਡੇਟ ਵੀ ਖੜਾ ਕਰ ਲਿਆ, ਸਾਰਾ ਕੁਝ ਕਰ ਲਿਆ।
ਹੂੰ। ਅੱਛਾ। ਮੈਂ ਫਿਰ ਤੁਹਾਨੂੰ, ਕਿਉਂਕਿ ਮੇਰੀ ਤਾਂ ਆਪਦੀ ਇੱਛਾ ਵੱਧ ਵੀ ਤੁਹਾਨੂੰ ਵੱਧ ਦਵਾਇਆ ਜਾਵੇ ਹਨਾ ਬਾਈ, ਕਿਉਂਕਿ ਅੰਮ੍ਰਿਤਪਾਲ ਕੋਲ ਤਾਂ ਬਹੁਤ ਆ ਗਿਆ ਨਾ।
ਠੀਕ ਹੈ ਜੀ। ਆਪਾਂ ਬਾਈ, ਹਾਂ, ਅੰਮ੍ਰਿਤਪਾਲ ਕੋਲ ਕਿੰਨਾ ਕੁ ਚਲੇ ਗਿਆ ਹੋਣਾ ਵੈਸੇ?
ਹਾਂ। ਚਲੋ ਜਿੱਤ ਗਏ ਨਾਲ ਤੇ ਆਪਣੇ। ਉਹ ਤਾਂ ਫਿਰ ਬਾਹਰੋਂ ਮੈਨੂੰ ਲੱਗਦਾ ਉਹਨਾਂ ਕੋਲ 2-2 ਕਰੋੜ ਤੋਂ ਉੱਤੇ ਚਲਾ ਗਿਆ ਪੈਸਾ।
ਠੀਕ ਹੈ ਜੀ।
ਹਾਂ, ਪਰ ਮੈਂ ਆਪਣੇ ਜਿਵੇਂ ਚਾਹੁੰਦਾ ਵੀ ਤੁਹਾਨੂੰ ਜ਼ਿਆਦਾ ਦਿੱਤਾ ਜਾਵੇ।
ਠੀਕ ਹੈ ਜੀ।
ਹਾਂ, ਇਲੈਕਸ਼ਨਾਂ ਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਬਾਈ, ਆਪਾਂ ਫਿਰ ਬਾਅਦ ਚੋਂ ਵੀ ਚਲੋ।
ਬਾਈ ਜੀ ਆਪਾਂ 27 ਦਾ ਨਿਸ਼ਾਨਾ ਦੇਖਣਾ, ਉਹਦੇ ਕੋਲੇ ਤਾਂ ਪੈਸੇ ਵਾਧੂ ਆਈ ਵੀ ਜਾਂਦੇ ਆ, ਮੈਨੂੰ ਪਤਾ। ਹੁਣ ਜਿਹੜੇ ਮੈਨੂੰ ਜਿੰਨੇ ਬੰਦਿਆਂ ਨੇ ਮੈਨੂੰ ਫੰਡ ਦਿੱਤਾ, ਮੇਰੇ ਤੋਂ ਡਬਲ ਅੰਮ੍ਰਿਤਪਾਲ ਨੂੰ ਦਿੱਤਾ ਉਹਨਾਂ ਨੇ।
ਹਾਂ ਹਾਂ ਬਾਈ, ਕੁਰਬਾਨੀ ਵੀ ਤੁਹਾਡੀ ਆ, ਅੰਮ੍ਰਿਤਪਾਲ ਦੀ ਤਾਂ ਚਲੋ ਕਿਹੜੀ ਕੁਰਬਾਨੀ ਆ।
ਹੂੰ ਹੂੰ ਹੂੰ।
ਹਾਂ, ਤੁਹਾਡੇ ਪਰਿਵਾਰ ਦੀ ਤਾਂ ਬਹੁਤ ਵੱਡੀ ਕੁਰਬਾਨੀ ਹੈ ਬਾਈ। ਤੇ ਵੀਰ ਜੀ ਜੇ ਤੁਹਾਨੂੰ ਉਹ ਦੇਣੇ ਕਿਵੇਂ ਦੇ ਸਕਦੇ ਆ, ਕਿਉਂਕਿ ਇੰਨੀ ਅਮਾਊਂਟ ਬੈਂਕ ਰਾਹੀਂ ਆ ਨਹੀਂ ਸਕਦੀ ਹੈ ਨਾ।
ਹਾਂਜੀ ਹਾਂਜੀ। ਹੂੰ। ਭੇਜ ਦਿਓ ਜਿਵੇਂ ਕੈਸ਼ ਭੇਜਣਾ, ਕੈਸ਼ ਭੇਜ ਦਿਓ। ਕਿਵੇਂ ਭੇਜੋਗੇ ਕੈਸ਼?
ਕੈਸ਼ ਤਾਂ ਬੰਦੇ ਦੇ ਕੇ ਜਾਣਗੇ ਫਿਰ ਆਪਣੇ ਇੱਥੇ। ਆਪਣੇ ਬਾਈ ਜੀ ਆਪਣੇ 'ਚ ਗੱਲ ਰੱਖਿਓ, ਇਹ ਬਾਹਲਿਆਂ ਨਾਲ ਸ਼ੇਅਰ ਨਾ ਕਰਿਓ ਪਲੀਜ਼, ਹੈ ਨਾ ਇਹ ਗੱਲ।
ਦੇ ਜਾਣਗੇ, ਕੋਈ ਗੱਲ ਨਹੀਂ। ਨਹੀਂ ਜੀ, ਨਹੀਂ ਨਹੀਂ ਜੀ ਨਹੀਂ, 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 ਮਤਲਬ ਹੀ ਨਹੀਂ।
ਹਾਂ, ਕਿਉਂਕਿ ਤੁਹਾਡੇ ਨਾਲ ਵੀ ਜਿੰਨੇ ਫਿਰਦੇ ਨੇ, ਉਹ ਗੁਰਦੀਪ ਬਠਿੰਡੇ ਵਰਗੇ ਜਾਂ ਹੋਰ ਵੀ ਸਾਰੇ ਏਦਾਂ ਦੇ ਹੀ ਆ।
ਮੈਨੂੰ ਸਾਰਾ ਸਾਰਾ ਪਤਾ ਜੀ, ਸਾਰਾ ਪਤਾ ਮੈਨੂੰ। ਤੁਸੀਂ ਐ ਨਾ ਸੋਚੋ ਤੁਹਾਨੂੰ ਮਤਲਬ, ਹਾਂ, ਮੈਨੂੰ ਸਾਰਾ ਪਤਾ। ਮੈਂ ਕਿਸੇ ਦੇ ਸਿਖਾਏ ਤੇ ਨਹੀਂ ਸਿੱਖਿਆ, ਮੈਂ ਠੋਕਰਾਂ ਖਾ ਕੇ ਸਿੱਖਿਆ।
ਨਾ ਨਾ ਬਾਈ ਜੀ, ਇਹ ਗੱਲ ਪਲੀਜ਼ ਸ਼ੇਅਰ ਕਰਿਓ ਕਿਤੇ ਭਾਨਾ ਸਿੱਧੂ ਜਾਂ ਲੱਖੇ ਨਾਲ, ਕਦੇ ਵੀ ਨਾ।
ਨਾ ਜੀ ਨਾ, ਕਿਸੇ ਨਾਲ ਵੀ ਨਹੀਂ, ਕਿਸੇ ਨਾਲ ਵੀ ਨਹੀਂ, ਕਿਸੇ ਨਾਲ ਵੀ ਨਹੀਂ।
ਉਹ ਤਾਂ ਤੁਹਾਡੇ ਨਾਲ ਉਦਾਂ ਹੀ ਤੁਰੇ ਫਿਰਦੇ ਆ, ਉਹਦੇ ਨਾਲ ਕੋਈ ਤੁਹਾਡੇ ਨਾਲ ਮੋਹ ਵਾਸਤਾ ਤਾਂ ਹੈ ਨਹੀਂਗਾ।
ਨਹੀਂ, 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 ਆਪਾਂ ਆਪਣਾ ਉਹ ਕਰਾਂਗੇ ਜੀ। ਆਪਾਂ ਬਈ ਉਰੇ ਮਕਾਨ ਲੈ ਕੇ ਵਧੀਆ ਸਿਸਟਮ ਚ ਜਾਵਾਂਗੇ 2027। ਲੋਕੀ ਤਾਂ ਕਹਿੰਦੇ ਜੀ ਅਸੀਂ ਪੱਕੇ ਜੁੜ ਗਏ ਤੁਹਾਡੇ ਨਾਲ, ਤੁਸੀਂ ਆਓ। ਮੈਂ ਬਾਈ ਜੀ ਮੱਥਾ ਟੇਕ ਲਵਾਂ, ਮੈਂ ਕਰਦਾ ਤੁਹਾਨੂੰ।
ਠੀਕ ਹੈ ਬਾਈ ਜੀ। ਫਿਰ ਤੁਹਾਨੂੰ ਕਰਦੇ ਆ ਗੱਲ, ਫਿਰ ਮੈਂ ਵੀ ਕਰਦਾ ਨਾ ਤੁਹਾਨੂੰ ਮੈਂ। ਠੀਕ ਹੈ, ਓਕੇ ਬਾਈ।
ਓਕੇ ਬਾਈ ਜੀ।
ਆ ਵੇਖੋ ਜੀ, ਕਹਿੰਦਾ ਮੈਂ ਮਕਾਨ ਵੀ ਲੈਣਾ ਤੇ ਹੋਰ ਬੜਾ ਕੁਝ ਕਰਨਾ। ਇਹਨਾਂ ਨੂੰ ਆਈ ਆ ਕਰੋੜਾਂ ਦੇ ਨਾਲ ਰਕਮ ਬਾਹਰੋਂ, ਇਹਨਾਂ ਦੀ ਤਾਂ ਕੁਰਬਾਨੀ ਹੋ ਗਈ। ਤੇ ਜਿਹੜੇ ਇਹਨਾਂ ਨੂੰ ਕਰੋੜਾਂ ਭੇਜਦੇ ਆ, ਮੈਂ ਉਹਨਾਂ ਨੂੰ ਇੱਕ ਗੱਲ ਪੁੱਛਣਾ ਚਾਹੁੰਦਾ ਕਿ ਜਿੱਥੋਂ 84 ਚੱਲੀ ਆ, 84 ਤੇ ਹਰਮੰਦਰ ਸਾਹਿਬ ਅਟੈਕ ਹੋਇਆ, ਉਹ ਜਿਹੜੇ 375 ਬੰਦੇ ਆ, ਉਹਨਾਂ ਦੀ ਕੋਈ ਕੁਰਬਾਨੀ ਨਹੀਂ? ਜਿਨ੍ਹਾਂ ਦੇ ਪਰਿਵਾਰਾਂ ਦੇ ਪਰਿਵਾਰ ਖਤਮ ਹੋ ਗਏ, ਉਹਨਾਂ ਦੀ ਕੋਈ ਕੁਰਬਾਨੀ ਨਹੀਂ? ਤੁਸੀਂ ਦੱਸੋ ਕੀ ਫੰਡ ਭੇਜਿਆ ਉਹਨਾਂ ਵਾਸਤੇ, ਕੀ ਕੀ ਦਿੱਤਾ ਜੀ? ਉਹਨਾਂ ਦੇ ਘਰਾਂ ਦੇ ਚੁੱਲ੍ਹਿਆਂ 'ਚ ਘਾਹ ਉਗੇ ਪਏ ਨੇ। ਸਾਧ ਸੰਗਤ ਜੀ, ਇਹ ਜਿਹੜੇ ਬਾਹਰਲੇ ਵਿਦੇਸ਼ੀ ਲੋਕ ਨੇ, ਇਹ ਕਰੋੜਾਂ ਦੀ ਫੰਡਿੰਗ ਦੇ ਕੇ ਪੰਜਾਬ ਦੇ ਮਾਹੌਲ ਨੂੰ ਖਰਾਬ ਕਰਨਾ ਚਾਹੁੰਦੇ ਆ। ਔਰ ਇਹਨਾਂ ਨੂੰ ਪਤਾ ਕਿ ਸ਼੍ਰੋਮਣੀ ਅਕਾਲੀ ਦਲ ਹੀ ਇੱਕ ਐਸੀ ਪਾਰਟੀ ਆ, ਪੰਜਾਬੀਆਂ ਦੀ ਤਾਕਤ ਵਾ ਕਿ ਜਿੰਨਾ ਚਿਰ ਅਕਾਲੀ ਦਲ ਹੈ, ਓਨਾ ਚਿਰ ਪੰਜਾਬ ਦਾ ਨੁਕਸਾਨ ਨਹੀਂ ਹੋ ਸਕਦਾ। ਇਹ ਨੁਕਸਾਨ ਕਰਨ ਵਾਲੇ ਆ। ਇਸੇ ਹੀ ਕਰਕੇ ਇਹ ਪੈਸੇ ਦੇ ਕੇ ਇਹ ਕੁਛ ਧਿਰਾਂ ਦੇ ਕੁਛ ਬੰਦਿਆਂ ਨੂੰ ਕਹਿੰਦੇ ਆ, ਇਹਨਾਂ ਨੇ ਉਮੀਦਵਾਰ ਖੜ੍ਹੇ ਕਰਕੇ ਅਕਾਲੀ ਦਲ ਦੇ ਵਰਖਲਾਫ ਭੰਡੀ ਪ੍ਰਚਾਰ ਕਰਾ ਰਹੇ ਨੇ। ਇਹ ਉਹ ਲੋਕ ਨੇ ਜਿਹੜੇ ਦੇਸ਼ ਦੇ ਟੁਕੜੇ ਕਰਨ ਨੂੰ ਫਿਰਨ ਡਏ ਨੇ। ਇਹ ਉਹ ਲੋਕ ਨੇ ਜਿਨ੍ਹਾਂ ਦੇ ਮਨਸੂਬੇ ਸਾਫ਼ ਨਹੀਂ ਹੈਗੇ। ਔਰ ਅਸੀਂ ਜਿਹੜੇ ਲੋਕ ਨੇ ਪੰਜਾਬ ਦੇ ਵਿੱਚ ਵਸਦੇ ਪੰਜਾਬੀਆਂ ਨੂੰ ਬੇਨਤੀ ਕਿ ਸਾਨੂੰ ਸਿਰਫ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦੇਣਾ ਚਾਹੀਦਾ। ਔਰ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਸੀਨੀਅਰ ਅਕਾਲੀ ਲੀਡਰਾਂ ਨੂੰ ਵੀ ਮੈਂ ਬੇਨਤੀ ਕਰਨਾ ਚਾਹੁੰਦਾ ਵਾਂ ਇਸੇ ਜ਼ਰੀਏ ਕਿ ਆਹ ਵੇਖ ਲਓ, ਬਾਹਰੋਂ ਪੈਸੇ ਭੇਜ ਭੇਜ ਕੇ ਕਿੱਦਾਂ ਪੰਜਾਬ ਦੀਆਂ ਪੀੜ੍ਹੀਆਂ ਵੱਢਣ ਤੇ ਲੱਗੇ ਹੋਏ ਨੇ ਇਹ ਲੋਕ। ਇਸ ਕਰਕੇ ਆਪਣੇ ਤੇ ਬੇਗਾਨੇ ਦੇ ਵਿੱਚ ਫਰਕ ਪਛਾਣਨ ਦੀ ਕਿਰਪਾਲਤਾ ਕਰਨ ਤੇ ਜਿਹੜੇ ਪਾਰਟੀ ਨਾਲ ਗੱਦਾਰੀ ਕਰਦੇ ਆ, ਜਿਨ੍ਹਾਂ ਨੇ ਪਾਰਟੀ ਦੀ ਪਿੱਠ 'ਚ ਛੁਰਾ ਮਾਰਿਆ, ਇਹਨਾਂ ਤੇ ਵੀ ਜੋ ਪਾਰਟੀ ਅਨੁਸ਼ਾਸਨ ਭੰਗ ਕਰਨ ਦੀ ਜੋ ਕਾਰਵਾਈ ਜੋ ਵੀ ਬਣਦੀ ਹੈ, ਇਹਦੇ 'ਚ ਮੇਰੇ ਕਹਿਣ ਦਾ ਕੋਈ ਐਡਾ ਕੋਈ ਬਣਦਾ ਨਹੀਂ, ਕਿਉਂਕਿ ਮੈਂ ਛੋਟਾ ਜਿਹਾ ਵਰਕਰ ਹਾਂ। ਮੈਂ ਤੇ ਬੇਨਤੀ ਕਰ ਸਕਦਾ ਕਿ ਇਹੋ ਜਿਹੇ ਬੰਦਿਆਂ ਨੂੰ ਨੱਥ ਪਾਉਣ ਪਾਰਟੀ ਦੇ ਜਿਹੜੇ ਅਹਿਮ ਲੀਡਰਸ਼ਿਪ ਨੇ, ਜਿਹੜੇ ਬੰਦੇ ਪਾਰਟੀ ਨਾਲ ਗੱਦਾਰੀ ਕਰਦੇ ਆ, ਪਾਰਟੀ ਦੀ ਪਿੱਠ ਵਿੱਚ ਛੁਰਾ ਮਾਰਦੇ ਆ, ਉਹਨਾਂ ਨੂੰ ਵੀ ਨੱਥ ਪਾਉਣ ਦੀ ਜ਼ਰੂਰਤ ਹੈ। ਔਰ ਇਹ ਜਿਹੜੀ ਸੱਚਾਈ ਸਾਰੀ ਸੰਗਤ ਦੇ ਸਾਹਮਣੇ ਕਿ ਬਾਹਰੋਂ ਫੰਡਿੰਗ ਆਉਂਦੀ ਆ, ਇਹ ਪੰਜਾਬ ਦੇ ਟੁਕੜੇ ਕਰਨ ਨੂੰ ਫਿਰਦੇ ਨੇ, ਇਹ ਪੰਥ ਵਿਰੋਧੀ ਤਾਕਤਾਂ ਨੇ, ਇਹ ਪੰਥ ਦੇ ਹਮਾਇਤੀ ਹੋ ਹੀ ਨਹੀਂ ਸਕਦੇ, ਇਹ ਪੰਥ ਦੇ ਕੌਮ ਨਾਲ ਗੱਦਾਰੀ ਕਰ ਰਹੇ ਨੇ। ਔਰ ਪੰਜਾਬ ਵਾਸੀਆਂ ਨੂੰ ਬੇਨਤੀ ਹੈ ਕਿ ਇਹ ਵੀਡੀਓ ਨੂੰ ਤੁਸੀਂ ਸੁਣ ਹੀ ਲਿਆ ਵਾ, ਇਹ 'ਚ ਸਾਫ਼ ਕਹਿਣ ਡਿਆ ਸਰਬਜੀਤ ਸਿੰਘ ਕਿ ਅਸੀਂ ਬਾਦਲ ਕਿਆਂ ਨੂੰ ਖਤਮ ਕਰਨਾ, ਅਕਾਲੀ ਦਲ ਬਾਦਲ ਨੂੰ ਖਤਮ ਕਰਨਾ। ਭਾਈ, ਖਤਮ ਕਿੱਦਾਂ ਕਰਨਾ? ਉਹ ਕਹਿੰਦਾ ਜੀ 2 ਕਰੋੜ ਤੋਂ ਉੱਪਰ ਫੰਡ ਅੰਮ੍ਰਿਤਪਾਲ ਨੂੰ ਆ ਗਿਆ ਤੇ ਕਰੋੜਾਂ ਦਾ ਫੰਡ ਇਹਨੂੰ ਆ ਜਾਣਾ। ਇਹਨੇ ਫਿਰ ਇੱਧਰ ਜਿੱਥੇ ਖਲੋਤਾ ਵਾ ਉੱਥੇ ਕੋਠੀ ਵੀ ਲੈਣੀ ਆ, ਮਕਾਨ ਵੀ ਲੈਣਾ, ਕਿਉਂਕਿ ਇਹ ਜ਼ਿਆਦਾ ਜ਼ਰੂਰਤਮੰਦ ਨੇ। ਔਰ ਮੈਂ ਪੁੱਛਣਾ ਚਾਹੁੰਦਾ ਕਿ 84 ਦੇ ਵਿੱਚ ਅਟੈਕ ਹੋਇਆ, 30 ਸਾਲ ਹੋ ਗਏ, ਔਰ 84 ਦੇ ਨਾਂ ਦੇ ਉੱਤੇ 30 ਸਾਲਾਂ ਤੋਂ ਰੈਗੂਲਰ ਹੀ ਬਾਹਰੋਂ ਫੰਡ ਆਉਣ ਡਿਆ। ਕਦੀ ਉਹਨਾਂ ਨੇ ਵੀ ਨਹੀਂ ਇਹਦੇ ਵੱਲ ਧਿਆਨ ਦਿੱਤਾ ਕਿ ਤੁਸੀਂ ਫੰਡ ਵਰਤਿਆ ਕਿੱਧਰ ਜੇ। ਇਹ ਤੇ ਉਹ ਗੱਲ ਹੋਈ ਆ, ਅੰਨ੍ਹਾ ਵੰਡੇ ਰੇੜੀਆਂ ਮੁੜ ਮੁੜ ਆਪਣਿਆਂ ਨੂੰ। ਮੈਂ ਆਪਣੇ ਐਸਸੀ ਭਾਈਚਾਰੇ ਨੂੰ ਬੇਨਤੀ ਕਰਨਾ ਚਾਹੁੰਦਾ, ਪੰਜਾਬ ਵਾਸੀਆਂ ਨੂੰ ਬੇਨਤੀ ਕਰਨਾ ਚਾਹੁੰਦਾ, ਪੰਜਾਬ ਦੇ ਹਰ ਵਰਗ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਸੁਣੋ ਇਸ ਵੀਡੀਓ ਨੂੰ ਤੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਔਰ ਸੱਚ ਨੂੰ ਪਛਾਣਿਓ, ਅਕਾਲੀ ਦਲ ਦਾ ਸਾਥ ਦਿਓ, ਨਹੀਂ ਤੇ ਆਉਣ ਵਾਲਾ ਸਮਾਂ ਬਹੁਤ ਮਾੜਾ। ਇਹਨਾਂ ਲੋਕਾਂ ਨੂੰ ਜਿਹੜੇ ਆਪਣੇ ਆਪ ਪੰਥਕ ਕਹਾਉਂਦੇ ਨੇ, ਸਿਰਫ ਤੇ ਸਿਰਫ ਇਹ ਪੈਸੇ ਦੇ ਪੁਜਾਰੀ ਨੇ, ਇਹ ਮਾਇਆ ਦੇ ਮਗਰ ਲੱਗਣ ਵਾਲੇ ਨੇ। ਇਹਨਾਂ ਨੂੰ ਮਾਇਆ ਦੇ ਨਾਲ ਪਿਆਰ ਆ, ਪੰਥ ਦੇ ਨਾਲ, ਗਰੀਬਾਂ ਦੇ ਨਾਲ, ਕਿਸੇ ਦੇ ਨਾਲ ਕੋਈ ਹਮਦਰਦੀ ਨਹੀਂ ਆ। ਤੇ ਜੇ ਕਿਸੇ ਦੀ ਮਦਦ ਕੀਤੀ ਤੇ ਦੱਸਣ, ਕਮੈਂਟ 'ਚ ਦੱਸਣ ਕਿ ਅਸੀਂ ਕਿਸੇ ਦੀ ਮਦਦ ਕੀਤੀ ਆ, ਸਿਰਫ ਆਪਣੇ ਹੀ ਘਰ ਭਰੇ ਨੇ। ਔਰ ਮੈਂ ਪੰਜਾਬ ਵਾਸੀਆਂ ਨੂੰ ਬੇਨਤੀ ਕਰਦਾ ਕਿ ਇਹੋ ਜਿਹੇ ਬੰਦਿਆਂ ਨੂੰ ਮੂੰਹ ਨਾ ਲਾਓ। ਔਰ ਦਿੱਲੀ ਤੋਂ ਵੀ ਫੰਡ ਦਿੱਤਾ, ਦਿੱਲੀ ਤੋਂ ਵੀ ਫੰਡ ਇਹਨਾਂ ਨੂੰ ਆ ਰਿਹਾ ਵਾ, ਕਰੋੜਾਂ ਦਾ ਫੰਡ ਆ ਰਿਹਾ। ਇਹ ਭਾਈ ਕਿਉਂ ਨਾ ਖਾਲਿਸਤਾਨ ਦੀ ਮੰਗ ਕਰਨ? ਇਹ ਕਿਉਂ ਨਾ ਬਾਦਲ ਦਾ ਵਿਰੋਧ ਕਰਨ? ਇਹ ਕਿਉਂ ਨਾ ਹਥਿਆਰਾਂ ਦੇ ਨਾਲ ਲੈ ਕੇ ਲੋਕਾਂ ਦੇ ਬੱਚਿਆਂ ਨੂੰ ਡਰਾਉਣ ਧਮਕਾਉਣ ਦੀ ਕੋਸ਼ਿਸ਼ ਕਰਨ? ਸੋ ਆਪ ਬਚੋ, ਪੰਜਾਬ ਬਚਾਓ ਤੇ ਬਾਦਲ ਕੇ ਅਕਾਲੀ ਦਲ ਦਾ ਸਾਥ ਦਿਓ ਤੇ ਪੰਜਾਬ ਨੂੰ ਖੁਸ਼ਹਾਲ ਬਣਾਓ। ਤੇ ਇਹਨਾਂ ਦੇ ਬਰਖਲਾਫ ਜੋ ਵੀ ਹੋ ਸਕਿਆ ਦਾਸ, ਕਿਉਂਕਿ ਮੈਂ ਵੀ ਜੇਲ੍ਹਾਂ ਕੱਟੀਆਂ, ਮੇਰੇ ਕੋਲ ਪ੍ਰੂਫ ਹੈਗੇ ਜੇ। ਉਹ ਵਿਦੇਸ਼ਾਂ 'ਚ ਬੈਠੇ ਜਿਹੜੀਆਂ ਜਥੇਬੰਦੀਆਂ ਫੰਡ ਦਿੰਦੀਆਂ, ਸੁਣ ਲੈਣ। ਮੇਰੇ ਕੋਲ ਵੀ ਉਹ ਬੰਦਿਆਂ ਦੇ ਪ੍ਰੂਫ ਨੇ ਜਿਹੜੇ ਅੱਜ 84 ਦੇ ਦਰ ਦਰ ਦੀਆਂ ਠੋਕਰਾਂ ਖਾ ਰਹੇ ਨੇ, ਰੋਜੀ ਰੋਟੀ ਤੋਂ ਆਤਰ ਨੇ। ਉਹ ਜਾਗਦੀਆਂ ਜ਼ਮੀਰਾਂ ਦੇ ਨਾਅਰੇ ਦੇਣ ਵਾਲਿਓ, ਇੱਧਰ ਵੀ ਧਿਆਨ ਦਿਓ। ਔਰ ਜੋ ਤੁਸੀਂ ਪੰਜਾਬ ਦੇ ਵਿੱਚ ਵੰਡੀਆਂ ਪਾਉਣਾ ਚਾਹੁੰਦੇ, ਪੰਜਾਬ ਦਾ ਨੁਕਸਾਨ ਕੀਤਾ ਜਿਹੜੇ ਵਿਦੇਸ਼ਾਂ ਵਿੱਚ ਬੈਠੇ ਲੋਕਾਂ ਨੇ। ਇੰਨੀਆਂ ਮੈਂ ਬੇਨਤੀਆਂ ਕਰਨੀਆਂ ਚਾਹੁੰਦਾ, ਬਾਕੀ ਕੋਈ ਗੱਲ ਨਹੀਂ, ਗਾਂਹ ਸਮਾਂ ਆ ਰਿਹਾ ਵਾ, ਫਿਰ ਸੰਗਤਾਂ ਦੇ ਰੂਬਰੂ ਹੋਊਂਗਾ। ਔਰ ਮੈਂ ਇਹ ਬੇਨਤੀ ਕਰੂੰਗਾ ਕਿ ਕੇਂਦਰ ਦੀਆਂ ਏਜੰਸੀਆਂ ਨੂੰ, ਪੰਜਾਬ ਸਰਕਾਰ ਨੂੰ ਇਸ ਵੱਲ ਗੌਰ ਕਰਨਾ ਚਾਹੀਦਾ। ਇੱਕ ਪਾਸੇ ਕਹਿਣਾ ਅਸੀਂ ਸੰਵਿਧਾਨ ਨੂੰ ਨਹੀਂ ਮੰਨਦੇ, ਅਸੀਂ ਤਿਰੰਗੇ ਨੂੰ ਨਹੀਂ ਮੰਨਦੇ। ਸੋ ਇਹੋ ਜਿਹੀਆਂ ਹਰਕਤਾਂ ਤੋਂ ਤੁਸੀਂ ਸੋਚ ਲਓ ਕਿ ਇਹਨਾਂ ਦੀਆਂ ਜਿਹੜੀ ਮਨਸ਼ਾ ਨਾ, ਮਨਸ਼ਾ, ਦਿਲੀ ਮਨਸ਼ਾ ਇਹਨਾਂ ਦੀਆਂ ਠੀਕ ਨਹੀਂ ਹੈਗੀਆਂ। ਅਸੀਂ ਪੰਜਾਬ 'ਚ ਰਹਿਣਾ, ਸਾਰੇ ਵਰਗ ਨੇ, ਆਪਣੇ ਪੰਜਾਬ ਨੂੰ ਬਚਾ ਲਓ। ਹਿੰਦੁਸਤਾਨ ਦੇ ਲਈ ਗੁਰੂ ਤੇਗ ਬਹਾਦਰ ਜੀ ਨੇ ਕੁਰਬਾਨੀਆਂ ਕੀਤੀਆਂ, ਸਿੱਖਾਂ ਨੇ ਕੁਰਬਾਨੀਆਂ ਕੀਤੀਆਂ, ਕਿੰਨੇ ਪਰਸੈਂਟ ਕੁਰਬਾਨੀਆਂ ਕੀਤੀਆਂ। ਅੱਜ ਉਸ ਪੰਜਾਬ ਨੂੰ ਬਚਾਉਣ ਵਾਸਤੇ ਸਾਰਿਆਂ ਨੂੰ ਇੱਕ ਠੋਸ ਫੈਸਲਾ ਕਰਨ ਦੀ ਲੋੜ ਵਾ ਔਰ ਅਕਾਲੀ ਦਲ ਦੇ ਹੱਕ ਦੇ ਵਿੱਚ ਖੜਨ ਦੀ ਲੋੜ ਆ ਔਰ ਇਹੋ ਜਿਹੇ ਪੰਥ ਵਿਰੋਧੀ ਤਾਕਤਾਂ ਨੂੰ ਮੂੰਹ ਤੋੜਵਾਂ ਜਵਾਬ ਦੇਣ ਦੀ ਬਹੁਤ ਹੀ ਜ਼ਿਆਦਾ ਜ਼ਰੂਰਤ ਆ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।